ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਘਰੇਲੂ ਬਾਈ ਦੇ ਗਿਣਤੀ 'ਚ ਹੀ ਪਸ਼ੂ ਰੱਖੇ ਆ 5-6 ਦੇ ਕਰੀਬ, ਤੇ ਰੱਖੇ ਸਾਰੇ ਚੰਗੇ ਹੀ ਆ ਜੀ। ਜਿਹੜੀ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਬਾਈ ਹੁਣਾਂ ਵੱਲੋਂ ਵਿਕਾਊ ਕੀਤੀ ਗਈ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਦੂੰਗਾ ਜੀ, ਜਿਹਨੂੰ ਪਸੰਦ ਆਊਗੀ ਜੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਤੇ ਤਸੱਲੀ ਪਰਖ ਤੁਸੀਂ ਆਪ ਕਰਨੀ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪਵਨਦੀਪ ਸਿੰਘ ਜੀ, ਪਿੰਡ ਮਾਣੂਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਪੱਤੀ ਕਿਹੜੀ ਪੈਂਦੀ ਹੈ ਬਈ?
ਪੱਤੀ ਭਾਰਾ ਪੱਤੀ ਹੈ ਜੀ।
ਠੀਕ ਆ, ਨੇੜੇ ਫੂਲੇ ਵਾਲਾ ਪੁਲ ਰਹਿ ਜਾਂਦਾ ਜੀ।
ਹਾਂਜੀ।
ਤੇ ਇੱਕ ਪਾਸੇ ਪਿੰਡ ਖੋਟੇ ਰਹਿ ਜਾਂਦਾ ਜੀ।
ਫੂਲੇ ਦੇ ਵਿਚਾਲੇ ਹੈ ਜੀ।
ਠੀਕ ਹੈ ਜੀ। ਤੇ ਘਰ ਦੀ ਹੈ ਵੀਰੇ ਝੋਟੀ?
ਘਰ ਦੀ ਝੋਟੀ ਹੈ ਜੀ ਆਪਣੀ।
ਸੂਆ ਕਿੰਨਵਾਂ ਜੀ?
ਤੀਜੇ ਸੂਏ ਸੂੰਦੀ ਹੈ ਜੀ ਹੁਣ।
ਹੁਣ ਤੀਜੇ ਸੂਏ ਸੂਗੀ। ਸਮਾਂ ਕਿੰਨਾ ਲੈ ਜੂ ਵੀਰੇ?
ਸਮਾਂ ਤਾਂ 28 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ ਡੇਟ ਮੁਤਾਬਕ।
ਡੇਟ ਮੁਤਾਬਕ। ਬਾਕੀ ਚਲੋ ਵੱਧ ਲੈ ਜੇ ਘੱਟ ਲੈ ਜੇ, ਵੱਖਰੀ ਗੱਲ ਆ।
ਹਾਂ, ਉਹ ਗਾਂ ਪਸ਼ੂ ਤਾਂ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ?
ਓਕੇ, ਪੂਰੀ ਗਾਰੰਟੀ ਹੋਊ ਆਪਣੀ।
ਠੀਕ ਆ, ਪਿਛਲੇ ਸੂਏ ਕਿੰਨਾ ਦੁੱਧ ਚੋਇਆ ਵੀਰੇ?
14 ਲੀਟਰ ਆਪਣਾ ਚੋਇਆ ਜੀ ਦੂਜੇ ਸੂਏ ਦਾ ਇਹਦਾ, ਹੱਥੀਂ ਚੋਇਆ ਜੀ।
ਹੱਥੀ ਚੋਇਆ ਵਾ।
ਹਾਂਜੀ।
ਠੀਕ ਆ, ਹੁਣ ਸੀਮਨ ਕਿਹੜਾ ਲੱਗਿਆ ਜੀ ਇਹਦੇ?
ਇਹਦੇ ਅਰਜਨ ਕੁੰਗੜ ਦਾ ਲੱਗਿਆ ਵਾ ਜੀ।
ਸਟਰੋ ਵਗੈਰਾ ਹੈਗਾ ਜੀ?
ਉਹ ਪਿਆ ਜੀ ਆਪਣੇ ਕੋਲ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਆ ਜੀ, ਘਰ ਦੀ ਝੋਟੀ ਆ। ਕੱਦ ਕਾਠ ਵੀ ਚੰਗਾ ਆ ਜਾਂਦਾ ਤੇ ਵਜਨ ਵਜੂਦ ਵੀ ਚੰਗਾ, ਤੇ ਬਾਕੀ ਵੀਰੇ ਮਾਲਕਾਂ ਦੀ ਸੇਵਾ ਗੌਰ ਵੀ ਪੂਰੀ ਚੰਗੀ ਆ ਜੀ। ਡੇਟ ਮੁਤਾਬਕ 28 ਤਰੀਕ ਨੂੰ ਦਿਨ ਪੂਰੇ ਆ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ ਘੱਟ ਵੀ ਸਕਦੇ ਆ। ਗੋਲ ਤੇ ਚੌੜਾ ਪਿੱਠ ਪੂੜਾ ਤੇ ਬਾਕੀ ਤਿਆਰੀ ਵੀ ਬਹੁਤ ਸੋਹਣੀ ਕਰਦੀ ਆਉਂਦੀ ਆ। ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੂੰਗਾ ਜੀ, ਕਿਉਂਕਿ ਬਾਈ ਦੇ ਘਰੇ ਉੱਪਰਾ ਬੰਦਾ ਆਉਂਦਾ ਨਹੀਂਗਾ, ਤਾਂ ਕਰਕੇ ਥੋੜਾ ਜਿਹਾ ਪਸ਼ੂ ਡਰਦੇ ਆ ਜੀ। ਹਵਾਨਾ ਕਰਮ ਵਾਲੀ ਬੈਕ ਸਾਈਡ ਨੂੰ ਸੋਹਣਾ ਕੱਢੂਗੀ। ਬਾਕੀ ਝੋਲ ਤੁਸੀਂ ਹਵਾਨੇ 'ਚ ਦੇਖ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ। ਤਿਆਰੀ ਹੁਣ ਵੀ ਚੈੱਕ ਕਰ ਲਓ, ਹਜੇ ਹਫਤਾ ਪਿਆ ਵੀਰੇ, ਹਫਤਾ ਤੀਕਰ ਤਾਂ ਤੁਹਾਨੂੰ ਵੀ ਪਤਾ ਬਈ ਇਦੋਂ ਡਬਲ ਹਵਾਨਾ ਤਿਆਰ ਕਰ ਲੈਣਾ ਜੀ। 14 ਕਿਲੋ ਪਿਛਲੇ ਸੂਏ ਦਾ ਇਹਦਾ ਰਿਕਾਰਡ ਆ। ਐਤਕੀਂ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿੰਨਾ ਤੁਸੀਂ ਚੋ ਸਕਦੇ ਆ, ਜਿੰਨੀ ਸੇਵਾ ਕਰ ਸਕਦੇ ਆ। ਤੇ ਡਿਮਾਂਡ ਵੀਰੇ ਉਹੀ ਕਰਿਓ ਜਿਹੜੇ ਲੈਣੇ ਆ, ਯੈਸ ਨੋ ਜੀ।
ਡਿਮਾਂਡ ਬਾਈ 1,40,000 ਰੁਪਈਆ।
ਠੀਕ ਆ, ਹੋ ਜੂ।
ਮਾਣ ਤਾਂ ਨਹੀਂ ਹੋਊਗਾ ਕੋਈ ਬਾਹਲਾ ਓਹਲਾ ਨਹੀਂਗਾ।
ਬਾਹਲਾ ਓਹਲਾ ਨਹੀਂ ਬਈ, ਜਾਣੀ 10-20 ਹਜ਼ਾਰ ਘੱਟ ਵਾਲਾ ਫੋਨ ਨਾਲ ਉਹ ਬਸ 1,40,000 ਚੋਂ ਛੋੜ ਕਰ ਦਾਂਗੇ, ਮਾਣ ਤਾਣ ਹੋ ਜਾਊਗਾ ਜੀ ਕੋਈ
ਉਹ ਫੋਨ ਨਾ ਲਾਵੇ ਬਾਈ। 40 ਛੋੜ, ਹਾਂ, ਉਹਦਾ ਮਾਣ ਤਾਣ ਹੋਊ ਬੰਦੇ ਦਾ। ਹਾਂ, ਬਾਕੀ ਇਹਨੇ ਜਿਹੜਾ ਲੇਵਾ ਬਣਾਉਣਾ ਇੱਕ ਦੋ ਦਿਨ ਹੀ ਪਹਿਲਾਂ ਬਣਾਉਣਾ, ਮੌਕੇ ਤੇ ਭਰੂਗੀ।
ਹਾਂਜੀ, ਅੱਛਾ ਮੌਕੇ ਤੇ ਭਰਦੀ ਆ। ਠੀਕ ਆ ਜੀ,
ਹਾਂ, ਕੋਈ ਕਹਿਣ ਦੀਆਂ ਗੱਲਾਂ ਨਹੀਂ, ਆਪਣੀ ਆਪ ਦੀ ਹੱਥੀਂ ਚੋਈ ਵੀ ਆ ਦੋ ਸੂਏ ਝੋਟੀ।
ਠੀਕ ਆ ਵੀਰੇ।
ਹਾਂ।
ਜਾਣੀ ਮੌਕੇ ਤੇ ਹੀ ਬਾਈ ਦੱਸਦਾ ਕਿ ਹਵਾਨਾ ਭਰਦੀ ਆ ਜੀ, ਕਹਿਣ ਦੀ ਗੱਲ ਨਹੀਂ ਗੀ। ਬਾਕੀ ਘਰੇ ਬਾਈ ਦੀ ਚੋਈ ਹੋਈ ਆ ਜੀ। ਹਵਾਨਾ ਤੁਹਾਨੂੰ ਇੱਕ ਵਾਰੀ ਫੇਰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬਾਕੀ ਜਿਹਨੂੰ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।